ਸਿਕੰਦਰ ਜੀ, ਉਸ ਭੇਡ ਚਾਲ ਦੇ ਵਿੱਚ ਤੁਸੀਂ ਕਦੋਂ ਫਸਣਾ ਸ਼ੁਰੂ ਕਰ ਦਿੱਤਾ?
ਦੇਖੋ, ਇਹ ਹਾਲਾਤ ਹੁੰਦੇ ਨੇ ਕੁਛ ਬੰਦੇ ਦੇ ਅਤੇ ਕੁਛ ਸੁਪਨੇ ਹੁੰਦੇ ਨੇ। ਜਦੋਂ ਬੰਦਾ ਸੁਪਨਿਆਂ ਨੂੰ ਪੂਰਾ ਹੁੰਦਾ ਨਹੀਂ ਦੇਖਦਾ ਤਾਂ ਉਹ ਆਪਣਾ ਜਿਹੜਾ ਆਲ੍ਹਣਾ ਹੈ ਨਾ, ਉਹ ਆਪਣਾ ਆਪ ਆਲ੍ਹਣੇ 'ਚੋਂ ਨਿਕਲ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਆ।
ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਸੀਗਾ ਕਿ ਜਿਹੜਾ ਤੁਸੀਂ ਉਸ ਰਸਤੇ ਤੁਰ ਪਏ ਕਿ ਮੈਂ Canada ਚਲ ਜਾਂ?
ਜਦੋਂ ਮੈਨੂੰ ਉਨੀ ਜਿਹੜੀ ਡਿਜ਼ਰਵਿੰਗ ਸੈਲਰੀ ਜਿਹੜੀ ਆ ਉਹ ਨਹੀਂ ਜਿਹੜੀ ਕ੍ਰੈਡਿਟ ਹੋ ਰਹੀ, ਉਹ ਮੈਨੂੰ ਕਿਤੇ ਨਾ ਕਿਤੇ ਜਿਹੜੀ ਆ ਉਹ ਹੁੰਦੀ ਸੀ।
ਕਦੇ ਤੁਸੀਂ ਇਹ ਚੀਜ਼ ਸੋਚ ਕੇ ਵੇਖੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਹਾਇਰ ਪੋਸਟ ਦੇ ਉੱਤੇ ਆਲਾ ਅਧਿਕਾਰੀ ਜਿਹੜੇ ਜੌਬ ਕਰ ਰਹੇ ਨੇ, ਬਹੁਤ ਹਾਈ ਲੈਵਲ ਦੀਆਂ ਜੌਬਸ ਜਿਹੜੀਆਂ ਸਰਕਾਰੀ ਹੈ, ਉਹ ਤਕਰੀਬਨ ਪ੍ਰਵਾਸੀ ਨੇ, ਉਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ। Canada ਜਾ ਕੇ ਦਿਹਾੜੀਆਂ ਕਿੰਨੀਆਂ ਕੁ ਲਾਈਆਂ? ਸੱਚੋ ਸੱਚ ਦੱਸਿਓ, ਕੀ ਕੁਛ ਕੀਤਾ ਉੱਥੇ?
ਲਿਫਾਫੇ ਲਫੂਫੇ ਡੱਬੇ ਡੁੱਬੇ ਪਏ ਸੀਗੇ ਸਾਰੇ ਚੱਕ ਚੁੱਕ ਕੇ ਮੈਂ ਜਿਹੜੇ ਨੇ ਉਹ ਡਸਟਬਿਨ 'ਚ ਪਾਏ, ਤਾਂ ਹੋਰ ਮੇਰਾ ਉੱਥੇ ਸਾਰਾ ਕੁਛ ਸਫਾਈ ਦਾ ਕੰਮ ਕੀਤਾ। ਮਤਲਬ ਇਹ ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਵਜੇ ਤੱਕ ਇਹੀ ਕਰੀ ਜਾਣਾ, ਮਤਲਬ ਸਿਰਫ ਪੰਦਰਾਂ ਮਿੰਟ ਦੇ ਬ੍ਰੇਕ ਤੋਂ ਬ੍ਰੇਕਸ ਨੇ ਵਿੱਚ ਉਹਦੇ।
ਤੋਬਾ।
ਬੱਸ ਵਿੱਚ ਬੈਠ ਕੇ ਜਦ ਜਾਣਾ, ਮਤਲਬ ਤੁਸੀਂ ਆਪ ਸੋਚ ਕੇ ਦੇਖ ਲਓ ਕਿ ਪੈਰ ਨਹੀਂ ਸੀ ਧਰਿਆ ਜਾਂਦਾ ਹੁੰਦਾ ਅੱਗੇ।
ਪੈਸੇ ਦੀ ਕਿ ਫੈਮਿਲੀ ਵਾਕਈ ਇੰਨੀ ਸਟਰੋਂਗ ਸੀਗੀ ਜਾਂ ਸਭ ਕੁਝ ਓਕੇ ਸੀਗਾ ਕਿ ਤੁਸੀਂ ਬੜੇ ਸੌਖੇ ਚਲੇ ਗਏ, ਜਾਂ ਫਿਰ ਤੁਹਾਨੂੰ ਵੀ ਉਹਨੇ ਔਖਿਆਂ ਕੀਤਾ?
ਫਾਦਰ ਜਿਹੜੇ ਨੇ ਉਹ ਇੱਕ ਮੁਨੀਮ ਨੇ ਪ੍ਰਾਈਵੇਟ ਜਿਹੜੇ ਜਿਹੜੇ ਹੁੰਦੇ ਨੇ ਆੜ੍ਹਤੀ, ਉਹਨਾਂ ਦੇ ਲੱਗੇ ਸੀਗੇ।
ਤੇ ਜਿਹੜੀ ਪ੍ਰਾਈਵੇਟ ਨੌਕਰੀ ਕਰਦੇ ਸੀ ਉਹ 'ਚ ਤਨਖਾਹ ਕਿੰਨੀ ਸੀ?
ਪੰਦਰਾਂ ਹਜ਼ਾਰ।
ਕਿ ਇਸ ਤੋਂ ਚੰਗੀ ਤੇ ਜ਼ਿੰਦਗੀ ਮੇਰੀ ਇੰਡੀਆ 'ਚ ਸੀ, ਉਹੀ ਜੇ ਮੈਂ ਵੀਹ ਲੱਖ ਇੱਥੇ ਨਾ ਪੁੱਜੇ ਹੁੰਦੇ।
ਹੂੰ ਹੂੰ ਫਿਰ ਉੱਥੇ ਫੀਲ ਹੁੰਦਾ ਕਿ ਯਾਰ ਇੰਨੇ ਪੈਸੇ ਲਾ ਕੇ ਜੇ ਤੁਸੀਂ ਆਹ ਮਤਲਬ ਬਿਲਕੁਲ ਲੇਬਰ ਵਾਲੀ ਜੋਬ ਕਰਨੀ ਆ, ਫਿਰ ਤਾਂ ਯਾਰ ਇਹ ਤਾਂ ਮਤਲਬ ਬਹੁਤ ਵਧੀਆ ਸੀਗਾ ਕਿ ਆਪਣੇ ਇੰਡੀਆ 'ਚ ਰਹਿ ਕੇ ਕਿਤੇ ਇਸ ਨੂੰ ਇਨਵੈਸਟ ਕਰਦੇ।
ਹੂੰ
ਉਹ ਮੈਨੂੰ ਪਛਤਾਵਾ ਉੱਦਣ ਹੁੰਦਾ ਜਿੱਦਣ ਮੇਰੀ ਸੈਲਰੀ ਆਉਂਦੀ ਆ।
ਹਾਂ ਹਾਂ
ਜਦੋਂ ਮੇਰੀ ਸੈਲਰੀ ਆਉਂਦੀ ਆ ਨਾ, ਮੈਨੂੰ ਪਤਾ ਚੱਲਦਾ ਕਿ ਇਹਦੇ 'ਚੋਂ ਜਿਹੜਾ ਪਚਾਨਵੇਂ ਪਰਸੈਂਟ ਹਿੱਸਾ ਨਾ ਉਹ ਸਾਰਾ ਲੋਨ 'ਚ ਜਾਣਾ ਆ।
ਪੰਜਾਬ ਦੇ ਵਿੱਚ ਅੱਜਕੱਲ ਇੱਕ ਭੇਡ ਚਾਲ ਬਣ ਗਈ ਹੈ। ਭੇਡ ਚਾਲ ਇਸ ਕਰਕੇ ਕਹਿ ਰਿਹਾ ਕਿਉਂਕਿ ਜ਼ਿਆਦਾਤਰ ਨੌਜਵਾਨ ਪੀੜ੍ਹੀ ਇਸੇ ਹੀ ਭੇਡ ਚਾਲ ਦਾ ਸ਼ਿਕਾਰ ਹੈ। ਉਹ ਭੇਡ ਚਾਲ ਹੋਰ ਕੁਝ ਨਹੀਂ ਬਲਕਿ ਵਿਦੇਸ਼ਾਂ ਦੇ ਸੁਪਨੇ ਲੈਣੇ, Canada ਜਾ ਕੇ ਦੂਜਾ ਪੰਜਾਬ ਵਸਾਉਣਾ ਤੇ ਹਮੇਸ਼ਾ ਲਈ ਬਾਹਰ ਜਾ ਕੇ ਪੰਜਾਬ ਨੂੰ ਛੱਡ ਕੇ ਉੱਥੇ ਸੈਟਲ ਹੋ ਜਾਣਾ। ਇਸੇ ਚਾਲ ਦਾ ਇੱਕ ਨੌਜਵਾਨ ਜਿਹੜਾ ਸ਼ਿਕਾਰ ਤਾਂ ਹੋ ਗਿਆ ਸੀਗਾ, ਉਹ ਹੋਰ ਕੋਈ ਨਹੀਂ ਬਲਕਿ ਪੰਜਾਬ ਦਾ ਹੀ ਹੁਣ ਇਸ ਵਕਤ ਮੌਜੂਦ ਸਬ ਇੰਸਪੈਕਟਰ ਹੈ, ਜਿਸ ਨੂੰ ਹੁਣ ਮਾਣ ਹੈ ਕਿ ਮੈਂ ਵਾਪਸ ਆ ਕੇ ਇਸ ਨੌਕਰੀ ਦੇ ਉੱਤੇ ਕਾਬਜ਼ ਹੋਇਆ। ਸੋ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਿਕੰਦਰ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਵਧੀਆ, ਤੁਸੀਂ ਦੱਸੋ?
ਠੀਕ ਠਾਕ ਹੋ? ਵਾਕਈ ਤੁਸੀਂ ਸਿਕੰਦਰ ਵਾਲਾ ਹੀ ਕੰਮ ਕੀਤਾ ਕਿ ਜਿਹੜਾ ਤੁਸੀਂ ਡਿਸੀਜਨ ਲੈ ਲਿਆ।
ਹਾਂਜੀ।
ਸਿਕੰਦਰ ਜੀ, ਉਸ ਭੇਡ ਚਾਲ ਦੇ ਵਿੱਚ ਤੁਸੀਂ ਕਦੋਂ ਫਸਣਾ ਸ਼ੁਰੂ ਕਰ ਦਿੱਤਾ, ਜਾਂ ਫਿਰ ਤੁਹਾਨੂੰ ਕਲੈਰਿਟੀ ਨਹੀਂ ਸੀਗੀ ਕਿ ਮੈਂ ਇਸ ਦਾ ਸ਼ਿਕਾਰ ਹੋਣ ਲੱਗਾ? ਉਹ ਵਾਕਿਆ ਕੀ ਸੀਗਾ, ਬਰੀਫਲੀ ਜ਼ਰੂਰ ਦੱਸੋ।
ਦੇਖੋ, ਇਹ ਹਾਲਾਤ ਹੁੰਦੇ ਨੇ ਕੁਛ ਬੰਦੇ ਦੇ ਅਤੇ ਕੁਛ ਸੁਪਨੇ ਹੁੰਦੇ ਨੇ। ਜਦੋਂ ਬੰਦਾ ਸੁਪਨਿਆਂ ਨੂੰ ਪੂਰਾ ਹੁੰਦਾ ਨਹੀਂ ਦੇਖਦਾ ਤਾਂ ਉਹ ਆਪਣਾ ਜਿਹੜਾ ਆਲ੍ਹਣਾ ਹੈ ਨਾ, ਉਹ ਆਪਣਾ ਆਪ ਆਲ੍ਹਣੇ 'ਚੋਂ ਨਿਕਲ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਆ। ਤਾਂ ਮੈਂ ਵੀ ਆਪਣਾ ਜਿਹੜਾ ਘਰ ਦੇ ਜਿਹੜੇ ਕੰਫਰਟ ਜ਼ੋਨ 'ਚੋਂ ਨਿਕਲ ਕੇ ਕਿ ਨਹੀਂ ਇੱਥੇ ਇੰਨੇ 'ਚ ਮੇਰਾ ਗੁਜ਼ਾਰਾ ਨਹੀਂ ਹੋਣਾ, ਪਲੱਸ ਜਿਹੜੇ ਮੇਰੇ ਡਰੀਮਸ ਨੇ ਉਹ ਨਹੀਂ ਪੂਰੇ ਹੋਣੇ, ਤਾਂ ਮੈਂ ਉਹ ਦਸੰਬਰ ਦੋ ਹਜ਼ਾਰ ਬਾਈ ਦੀ ਗੱਲ ਤੁਹਾਨੂੰ ਮੈਂ ਦੱਸਦਾ, ਜਦੋਂ ਮੈਂ ਆਈਲੈਟਸ ਦਾ ਐਗਜ਼ਾਮ ਦਿੱਤਾ।
ਹੂੰ
ਅਤੇ ਚੰਡੀਗੜ੍ਹ ਮੇਰਾ ਐਗਜ਼ਾਮ ਹੋਇਆ, ਮੈਨੂੰ ਪੂਰੀ ਉਮੀਦ ਸੀ ਕਿ ਵਧੀਆ ਬੈਂਡਸ ਵਗੈਰਾ ਆ ਜਾਣਗੇ, ਤਾਂ ਵਧੀਆ ਆ ਵੀ ਗਏ। ਤਾਂ ਉੱਥੋਂ ਮੇਰੀ ਸ਼ੁਰੂਆਤ ਹੁੰਦੀ ਆ।
ਹੂੰ
ਉਹ ਤੋਂ ਬਾਅਦ ਮੈਂ ਆਫਰ ਲੈਟਰ ਅਪਲਾਈ ਵਗੈਰਾ ਸ਼ੁਰੂ ਕੀਤੇ ਕਰਨੇ, ਅਤੇ ਉਹ ਤੋਂ ਬਾਅਦ ਜਦੋਂ ਮੈਨੂੰ ਆਫਰ ਲੈਟਰ ਆਇਆ ਕਿ ਹਾਂਜੀ ਤੁਸੀਂ ਆ ਸਕਦੇ ਹੋ, ਫਿਰ ਮਤਲਬ ਇੱਕ ਉਮੀਦ ਜਿਹੀ ਜਾਗੀ ਕਿ ਹਾਂ ਮੈਂ ਵੀ ਉਹ ਜਿਹੜੀ ਭੇਡ ਚਾਲ ਚੱਲ ਰਹੀ ਆ ਉਹਦਾ ਮੈਂ ਹਿੱਸਾ ਬਣਨ ਜਾ ਰਿਹਾ ਹਾਂ।
ਤੁਸੀਂ ਪੜ੍ਹੇ ਕਿੰਨਾ ਹੋ, ਕਿੰਨਾ ਤੁਹਾਨੂੰ ਇਲਮ, ਕਿੰਨੀ ਤੁਹਾਡੀ ਐਜੂਕੇਸ਼ਨ ਆ?
ਮੇਰੀ ਐਮ ਟੈਕ ਹੈਗੀ ਆ ਕੰਪਿਊਟਰ ਇੰਜੀਨੀਅਰਿੰਗ ਦੇ ਵਿੱਚ, ਅਤੇ ਉਹ ਤੋਂ ਬਾਅਦ ਮਤਲਬ ਮੈਂ ਯੂ ਜੀ ਸੀ ਨੈਟ ਜਿਹੜੇ ਆ ਉਹ ਕੁਆਲੀਫਾਈ ਕੀਤਾ ਦੋ ਹਜ਼ਾਰ ਉੱਨੀ ਦੇ ਵਿੱਚ।
ਹੂੰ
ਤਾਂ ਉਹ ਮਤਲਬ ਮੇਰੀ ਹਾਈਐਸਟ ਕੁਆਲੀਫਿਕੇਸ਼ਨ ਆ ਐਜ਼ ਕੰਪੇਅਰ ਟੂ ਕਿ ਜੋ ਮਤਲਬ ਇੱਕ ਬੰਦੇ ਨੂੰ ਚਾਹੀਦੀ ਹੁੰਦੀ ਆ ਇਨ ਦਾ ਫੀਲਡ ਆਫ ਮੇਰੀ ਜਿਹੜੀ ਕੰਪਿਊਟਰ ਇੰਜੀਨੀਅਰਿੰਗ ਫੀਲਡ ਆ।
ਐਮਟੈਕ ਕਰਕੇ, ਯੂ ਜੀ ਸੀ ਨੈਟ ਕਲੀਅਰ ਕਰਕੇ ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਸੀਗਾ ਕਿ ਜਿਹੜਾ ਤੁਸੀਂ ਉਸ ਰਸਤੇ ਤੁਰ ਪਏ ਕਿ ਮੈਂ Canada ਚਲ ਜਾ?
ਦੇਖੋ, ਮੈਨੂੰ ਕੌਨਫੀਡੈਂਸ ਇਸ ਗੱਲ ਦਾ ਆ ਕਿ ਮੈਂ ਸਾਰਾ ਕੁਛ ਕਲੀਅਰ ਕਰਕੇ ਮਤਲਬ ਮੈਂ ਟੋਪ 'ਤੇ ਬੈਠਾ ਹਾਂ, ਬਟ ਸਟਿਲ ਮਤਲਬ ਮੈਨੂੰ ਕੌਨਫੀਡੈਂਸ ਇਸ ਗੱਲ ਦੇ ਹੋਣ ਦੇ ਬਾਵਜੂਦ ਜਦੋਂ ਮੈਨੂੰ ਉਨੀ ਜਿਹੜੀ ਡਿਜ਼ਰਵਿੰਗ ਸੈਲਰੀ ਜਿਹੜੀ ਆ ਉਹ ਨਹੀਂ ਜਿਹੜੀ ਕ੍ਰੈਡਿਟ ਹੋ ਰਹੀ, ਉਹ ਮੈਨੂੰ ਕਿਤੇ ਨਾ ਕਿਤੇ ਜਿਹੜੀ ਆ ਉਹ ਹੁੰਦੀ ਸੀਗੀ ਕਿ ਨਹੀਂ ਯਾਰ, ਕਿ ਆਪਾਂ ਨੇ ਇੰਨੇ ਜ਼ਿਆਦਾ ਪੜ੍ਹ ਲਿਖ ਕੇ ਵੀ ਜੇ ਆਪਾਂ ਇੱਥੇ ਹੀ ਬੈਠੇ ਹਾਂ ਅਤੇ ਨਹੀਂ ਸਾਨੂੰ ਜੋਬ ਮਿਲ ਰਹੀ, ਤਾਂ ਥੋੜ੍ਹਾ ਜਿਹਾ ਮੈਨੂੰ ਮਤਲਬ ਅੰਦਰੋਂ ਅੰਦਰ ਫੀਲ ਹੁੰਦਾ ਸੀਗਾ ਕਿ ਯਾਰ I am not satisfied.
ਹੂੰ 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 ਕਦੇ ਤੁਸੀਂ ਇਹ ਚੀਜ਼ ਸੋਚ ਕੇ ਵੇਖੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਹਾਇਰ ਪੋਸਟ ਦੇ ਉੱਤੇ ਆਲਾ ਅਧਿਕਾਰੀ ਜਿਹੜੇ ਜੌਬ ਕਰ ਰਹੇ ਨੇ, ਬਹੁਤ ਹਾਈ ਲੈਵਲ ਦੀਆਂ ਜੌਬਸ ਜਿਹੜੀਆਂ ਸਰਕਾਰੀ ਹੈ, ਉਹ ਤਕਰੀਬਨ ਪ੍ਰਵਾਸੀ ਨੇ, ਉਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ?
ਦੇਖੋ, ਇਹਦੇ ਵਿੱਚ ਇੱਦਾਂ ਹੀ ਆ ਕਿ ਸਾਡਾ ਜਿਹੜਾ ਯੂਥ ਆ ਨਾ, ਤੁਹਾਨੂੰ ਜਿਵੇਂ ਤੁਸੀਂ ਦੱਸਿਆ ਕਿ ਉਹ ਉਹ ਭੇਡ ਚਾਲ ਵਿੱਚ ਤੁਰ ਪਿਆ ਆ, ਤਾਂ ਉਹ ਭੇਡ ਚਾਲ ਵਿੱਚ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਸਾਡੇ ਮਤਲਬ ਫਿਊਚਰ ਵਿੱਚ ਹੈ ਕੀ ਆ, ਅਸੀਂ ਕਿੱਧਰ ਕਿੱਧਰ ਜਾ ਸਕਦੇ ਹਾਂ, ਸਾਡੇ ਕਿੱਧਰ ਕਿੱਧਰ ਸਾਡੇ ਕਹਿ ਲਓ ਕਿ ਓਪਰਚੁਨਿਟੀਜ਼ ਹੈਗੀਆਂ ਨੇ। ਤਾਂ ਉਹ ਬੱਚੇ ਦਸਵੀਂ ਕਰਦੇ ਨੇ, ਪਲੱਸ ਟੂ ਕਰਦੇ ਨੇ, ਬਸ ਦੂਸਰਿਆਂ ਨੂੰ ਦੇਖਦੇ ਨੇ, ਉੱਧਰ ਨੂੰ ਹੀ ਚਲੇ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਐਨ ਡੀ ਏ ਦਾ ਐਗਜ਼ਾਮ ਆ, ਅਸੀਂ ਸੀ ਡੀ ਐਸ ਦੇ ਐਗਜ਼ਾਮ ਦੇ ਸਕਦੇ ਹਾਂ, ਅਸੀਂ ਬਿਜਲੀ ਮਹਿਕਮੇ ਦੇ ਵਿੱਚ ਫਲਾਣੀ ਪੋਸਟ 'ਤੇ ਲੱਗ ਸਕਦੇ ਹਾਂ, ਅਸੀਂ ਪੰਜਾਬ ਦੇ ਵਿੱਚ ਆਈ ਪੀ ਐਸ ਲੱਗ ਸਕਦੇ ਹਾਂ, ਪੀ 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 ਐਸ ਵੀ ਲੱਗ ਸਕਦੇ ਹਾਂ।
ਹੂੰ ਹੂੰ ਹੂੰ
ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਉਹ ਉਸੇ ਜਾਣਾ ਕਿੱਧਰ ਨੂੰ ਆ।
ਹੂੰ ਹੂੰ
ਉਹ ਚੱਕਰਾਂ ਦੇ ਵਿੱਚ ਜਿਹੜੇ ਉਹ ਜਦੋਂ ਫਿਰ ਬੰਦੇ ਬਾਹਰ ਨੂੰ ਚਲੇ ਜਾਂਦੇ ਨੇ, ਇੱਕ ਗੈਪ ਰਹਿ ਜਾਂਦਾ ਆ। ਉਹ ਗੈਪ ਨੂੰ ਫਿਲ ਕਰਨ ਵਾਸਤੇ ਜਿਹੜੇ ਨੇ ਉਹ ਫਿਰ ਜਿਹੜੇ ਜਿਹੜੇ ਨੇ ਬਾਹਰੋਂ ਬੰਦੇ ਆ ਕੇ ਉਹਨੂੰ ਉਸ ਚੀਜ਼ ਨੂੰ ਫਿਲ ਅਪ ਕਰਦੇ ਨੇ।
ਹੂੰ ਸਬ ਇੰਸਪੈਕਟਰ ਸਾਹਿਬ, ਮੈਨੂੰ ਲੱਗਦਾ ਹੁਣ ਤੁਹਾਨੂੰ ਇਹ ਗੱਲ ਬੜੀ ਸੌਖੀ ਲੱਗ ਰਹੀ ਹੈ, ਪਰ ਜਿਸ ਵਕਤ ਉਸ ਦੌਰ ਚੋਂ ਨਿਕਲ ਰਹੇ ਹੋਵੋਗੇ ਉਸ ਵਕਤ ਤੁਹਾਡੇ ਵਾਸਤੇ ਵੀ ਇਹ ਕਿਤੇ ਨਾ ਕਿਤੇ ਔਖਾ ਰਿਹਾ ਹੋਵੇਗਾ।
ਜੀ ਹਾਂਜੀ।
ਚਲੋ ਗੱਲ ਕਰਦੇ ਹਾਂ ਪੈਸੇ ਦੀ, ਕਿ ਫੈਮਿਲੀ ਵਾਕਈ ਇੰਨੀ ਸਟਰੋਂਗ ਸੀਗੀ ਜਾਂ ਸਭ ਕੁਝ ਓਕੇ ਸੀਗਾ ਕਿ ਤੁਸੀਂ ਬੜੇ ਸੌਖੇ ਚਲੇ ਗਏ, ਜਾਂ ਫਿਰ ਤੁਹਾਨੂੰ ਵੀ ਉਹਨੇ ਔਖਿਆਂ ਕੀਤਾ?
ਦੇਖੋ, ਮੈਂ ਵੀ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ ਅਤੇ ਮੇਰੇ ਫਾਦਰ ਜਿਹੜੇ ਨੇ ਉਹ ਇੱਕ ਮੁਨੀਮ ਨੇ, ਪ੍ਰਾਈਵੇਟ ਜਿਹੜੇ ਜਿਹੜੇ ਹੁੰਦੇ ਨੇ ਆੜ੍ਹਤੀ, ਉਹਨਾਂ ਦੇ ਲੱਗੇ ਹੋਏ ਨੇ।
ਹੂੰ
ਤਾਂ ਉਹ ਬਹੁਤ ਔਖਾ ਸੀਗਾ ਮੇਰੇ ਲਈ। ਪਹਿਲੀ ਗੱਲ ਤਾਂ ਲੋਨ ਲੈਣਾ ਹੀ ਬਹੁਤ ਔਖਾ ਸੀਗਾ, ਤਾਂ ਕਿਉਂਕਿ ਮੇਰੀ ਸੈਲਰੀ ਤਾਂ ਬਹੁਤ ਨੈਗਲੀਜੀਬਲ ਸੀਗੀ। ਤਾਂ ਮੈਂ ਉਸ ਟਾਈਮ ਤਕਰੀਬਨ ਪੰਦਰਾਂ ਲੱਖ ਦਾ ਲੋਨ ਲਿਆ, ਜੋ ਐਗਜ਼ੈਕਟ ਫਿਗਰ ਸੀਗੀ
ਤੇ ਕਿੰਨਾ ਲੋਨ ਲਿਆ? ਤੇ ਜਿਹੜੀ ਪ੍ਰਾਈਵੇਟ ਨੌਕਰੀ ਕਰਦੇ ਸੀ ਉਹ 'ਚ ਤਨਖਾਹ ਕਿੰਨੀ ਸੀ?
ਪੰਦਰਾਂ ਹਜ਼ਾਰ।
ਪੰਦਰਾਂ ਤੋਂ ਵੀਹ ਲੱਖ ਦਾ ਲੋਨ ਲੈ ਲੈਂਦੇ ਹੋ ਤੇ ਕਮਾਈ ਤੁਹਾਡੀ ਸਿਰਫ ਪੰਦਰਾਂ ਹਜ਼ਾਰ ਹੁੰਦੀ ਹੈ, ਤੁਹਾਨੂੰ ਬੜੇ ਸੌਖੇ ਤਰੀਕੇ ਨਾਲ ਲੋਨ ਮਿਲ ਜਾਂਦਾ?
ਨਹੀਂ ਜੀ, ਇਹ ਤਾਂ ਬਹੁਤ ਡਿਫੀਕਲਟ ਆ, ਤੁਸੀਂ ਮੇਰੀ ਰਿਟਰਨ ਨਹੀਂ ਬਣਨੀ ਹੈਗੀ ਇੰਨੀ ਦੇਰ ਤੱਕ ਤਾਂ।
ਹੂੰ
ਤਾਂ ਉੱਥੇ ਫਿਰ ਮੇਰੀ ਜਿਹੜੀ ਆ ਮੇਰੀ ਫੈਮਿਲੀ ਆਉਂਦੀ ਆ, ਫਿਰ ਮੇਰੇ ਫੈਮਿਲੀ ਵਿੱਚ ਮੇਰੇ ਬ੍ਰਦਰ ਨੇ, ਉਹਨਾਂ ਨੇ ਮੇਰੀ ਹੈਲਪ ਕੀਤੀ। ਉਹ ਉਹਨਾਂ ਨੇ ਆਪਣੀ ਰਿਟਰਨਸ ਵਗੈਰਾ ਲਗਾਈਆਂ ਅਤੇ ਮੇਰੇ ਫਾਦਰ ਨੇ ਉਹਨਾਂ ਨੇ ਰਿਟਰਨਸ ਲਗਾਈਆਂ, ਤਾਂ ਕਿਤੇ ਜਾ ਕੇ ਉਹ ਇੱਕ ਅਮਾਊਂਟ ਬਣੀ ਕਿ ਮੈਨੂੰ ਜਿਹੜਾ ਆ ਪਰਸਨਲ ਲੋਨ ਮਿਲ ਸਕੇ।
ਹੂੰ ਹੂੰ ਹੂੰ।
ਤੇ ਫਿਰ Canada ਜਾ ਕੇ ਦਿਹਾੜੀਆਂ ਕਿੰਨੀਆਂ ਕੁ ਲਾਈਆਂ? ਸੱਚੋ ਸੱਚ ਦੱਸਿਓ, ਕੀ ਕੁਛ ਕੀਤਾ ਉੱਥੇ?
ਦੇਖੋ, ਪਹਿਲੇ ਦਿਨ ਤਾਂ ਮੈਂ ਉੱਥੇ ਗਿਆ ਤਾਂ ਦੇਖਿਆ, ਮੈਂ ਕਿਹਾ ਵਾਹ ਜੀ ਵਾਹ, ਉਹ ਧਰਤੀ ਜਿੱਥੇ ਤੋਂ ਲੋਕੀ ਆਉਣ ਵਾਸਤੇ ਤਰਸਦੇ ਨੇ। ਮੈਂ ਕਿਹਾ ਮੈਂ ਤਾਂ ਪਹੁੰਚ ਗਿਆ।
ਹੂੰ
ਮੈਂ ਜੀ ਉੱਥੇ ਪੂਰਾ ਮੇਰੇ ਪੈਰ ਨਾ ਲੱਗਣ ਉੱਥੇ, ਮੈਂ ਕਦੇ ਉੱਧਰ ਨੂੰ ਜਾਵਾਂ, ਕਦੇ ਉੱਧਰ ਨੂੰ ਜਾਵਾਂ, ਇਕੱਲੇ ਹੀ ਤੁਰਿਆ ਫਿਰਾਂ ਮੈਂ। ਅਤੇ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ, ਮੈਂ ਕਿਹਾ ਕਿੱਥੇ ਆ ਤੂੰ? ਮੈਂ ਕਿਹਾ, ਕਹਿੰਦਾ ਉੱਥੇ, ਕਹਿੰਦਾ ਆ ਜਾ ਫਿਰ। ਅਤੇ ਮੈਂ ਗਿਆ ਉੱਥੇ, ਕਹਿੰਦਾ ਤੂੰ ਇਕੱਲਾ ਹੀ ਆ ਗਿਆ? ਮੈਂ ਕਿਹਾ ਹਾਂ, ਮੈਂ ਇਕੱਲਾ ਹੀ ਆ ਗਿਆ। ਅਤੇ ਕਹਿੰਦਾ ਕੰਮ ਕੁਮ ਦੇਖ ਲੈ, ਕਹਿੰਦਾ ਇੱਥੇ ਕੋਈ। ਤਾਂ ਮੈਂ ਕਿਹਾ ਚਲ ਮੈਨੂੰ ਦੱਸ ਕੀ ਹੈਗੀ ਆ। ਕਹਿੰਦਾ ਇੱਥੇ ਏਜੰਸੀਆਂ ਹੁੰਦੀਆਂ ਨੇ, ਏਜੰਸੀਆਂ 'ਚ ਜਾ ਕੇ ਆਪਣਾ ਰਿਜ਼ਿਊਮ ਦੇਵੋ ਅਤੇ ਉਹ ਤੁਹਾਨੂੰ ਬੁਲਾ ਲੈਂਦੇ ਨੇ। ਤਾਂ ਚਲੋ ਮਾਲਕ ਦੀ ਕਿਰਪਾ ਹੋਈ, ਅਗਲੇ ਦਿਨ ਮੈਂ ਜਾ ਕੇ ਰਿਜ਼ਿਊਮ ਦਿੱਤਾ। ਸ਼ਾਮ ਨੂੰ ਮੈਨੂੰ ਕਾਲ ਆ ਗਈ ਕਿ ਬਈ ਉਹ ਫਲਾਣੀ ਫੈਕਟਰੀ ਆ ਅਤੇ ਉਹਦੇ ਵਿੱਚ ਉਹਨਾਂ ਨੇ ਟਾਰਗੇਟ ਪੂਰਾ ਕਰਨਾ, ਤੁਸੀਂ ਰਾਤ ਦੇ ਦਸ ਵਜੇ ਤੱਕ ਪਹੁੰਚਣਾ, ਉੱਥੇ ਰਿਪੋਰਟ ਕਰਨਾ।
ਹੂੰ
ਚਲੋ ਜੀ, ਮੈਂ ਪਹੁੰਚ ਗਿਆ ਅਤੇ ਮੈਂ ਪਹਿਲੇ ਦਿਨ ਜਿਹੜਾ ਉਹ ਐਜ਼ ਅ ਸਵੀਪਰ ਦਾ ਕੰਮ ਕੀਤਾ ਉੱਥੇ ਸਾਰੀ ਰਾਤ। ਮੈਂ ਜਿਹੜੀ ਇੱਕ ਕੋਲਡ ਸਟੋਰ ਸੀਗਾ, ਕੋਲਡ ਸਟੋਰ ਦੇ ਵਿੱਚ ਜਿੰਨੇ ਵੀ ਲਿਫਾਫੇ ਲਫੂਫੇ ਡੱਬੇ ਡੁੱਬੇ ਪਏ ਸੀਗੇ, ਸਾਰੇ ਚੱਕ ਚੁੱਕ ਕੇ ਮੈਂ ਜਿਹੜੇ ਨੇ ਉਹ ਡਸਟਬਿਨ 'ਚ ਪਾਏ। ਤਾਂ ਹੋਰ ਮੇਰਾ ਉੱਥੇ ਸਾਰਾ ਕੁਛ ਸਫਾਈ ਦਾ ਕੰਮ ਕੀਤਾ।
ਹੂੰ
ਅਤੇ ਉੱਥੇ ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਮੈਨੂੰ ਬਾਕਸਿੰਗ ਦਾ ਕੰਮ ਦਿੱਤਾ ਕਿ ਬਾਕਸ ਚੱਕ ਕੇ ਜਿਹੜੇ ਨੇ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਰੱਖਣੇ ਸੀਗੇ।
ਹੂੰ
ਇਹ ਫਸਟ ਡੇ ਜੋਬ ਆ। ਸੈਕਿੰਡ ਡੇ ਜੋਬ ਵੀ ਸੇਮ ਚੀਜ਼ ਕਿ ਸੈਕਿੰਡ ਡੇ ਬਸ ਇਹ ਸੀਗਾ ਕਿ ਬਸ ਇਸ ਟਾਈਮ ਪੈਲਟਸ ਬਣਾਉਣੇ ਸੀਗੇ। ਮੈਂ ਡੱਬਾ ਆਉਂਦਾ ਪਿੱਛੋਂ ਕਨਵੇਅਰ ਬੈਲਟ ਤੋਂ ਚੱਕ ਕੇ ਇੱਕ ਪੂਰਾ ਪੈਲਟ ਬਣਾ ਕੇ ਬਸ ਉਹਨੂੰ ਭੇਜਣਾ ਆ।
ਹੂੰ
ਮਤਲਬ ਇਹ ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਵਜੇ ਤੱਕ ਇਹੀ ਕਰੀ ਜਾਣਾ, ਮਤਲਬ ਸਿਰਫ ਪੰਦਰਾਂ ਮਿੰਟ ਦੇ ਬ੍ਰੇਕ ਤੋਂ ਬ੍ਰੇਕਸ ਨੇ ਵਿੱਚ ਉਹਦੇ।
ਓ ਵਾਹ।
ਇਹ ਸੀਗਾ ਮੇਰਾ ਫਸਟ ਐਕਸਪੀਰੀਅੰਸ ਆਫ ਜੋਬਸ।
ਹੂੰ
ਉੱਥੇ ਮੇਰੀ ਹੋ ਗਈ ਬੱਸ। ਬੱਸ ਹੋਣ ਦਾ ਰੀਜ਼ਨ ਇਹ ਸੀਗਾ ਕਿ ਮੇਰੇ ਪੈਰਾਂ 'ਚ ਪਾਏ ਹੁੰਦੇ ਸੀਗੇ ਜਿਹੜੇ ਸਟੀਲ ਵਾਲੇ ਸ਼ੂਜ਼ ਹੁੰਦੇ ਨੇ, ਉਹ ਹੀ ਪਾ ਕੇ ਤੁਸੀਂ ਫੈਕਟਰੀ 'ਚ ਕੰਮ ਕਰ ਸਕਦੇ ਹੋ, ਸਿੱਧੇ ਤੌਰ 'ਤੇ ਤੁਸੀਂ ਕੰਮ ਨਹੀਂ ਕਰ ਸਕਦੇ। ਤੁਸੀਂ ਦੇਖ ਲਓ, ਰਾਤ ਦੇ ਗਿਆਰਾਂ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਵਜੇ ਤੱਕ ਉਹ ਪਾ ਕੇ ਰੱਖਣੇ। ਉਹ ਤੋਂ ਬਾਅਦ ਬੱਸ ਵਿੱਚ ਬੈਠ ਕੇ ਜਦ ਜਾਣਾ, ਮਤਲਬ ਤੁਸੀਂ ਆਪ ਸੋਚ ਕੇ ਦੇਖ ਲਓ ਕਿ ਪੈਰ ਨਹੀਂ ਸਿੱਧਾ ਰਹਿ ਜਾਂਦਾ ਹੁੰਦਾ ਅੱਗੇ। ਤਾਂ ਉੱਥੇ ਮੇਰੀ ਬੱਸ ਹੋ ਜਾਂਦੀ ਸੀਗੀ।
ਹੂੰ
ਤਾਂ ਇਹ ਮੇਰਾ ਫਸਟ ਟਾਈਮ ਐਕਸਪੀਰੀਅੰਸ ਸੀਗਾ। ਉਹ ਤੋਂ ਬਾਅਦ ਮੈਂ ਘਰੇ ਫੋਨ ਲਾਇਆ, ਮੈਂ ਕਿਹਾ ਬੱਸ ਹੋ ਗਈ ਮੇਰੀ, ਕਿ ਆਹ Canada ਆ, ਕਿ ਮਤਲਬ ਉੱਥੇ ਮੇਰੀ ਮਤਲਬ ਬੱਸ ਹੋਣੀ ਸ਼ੁਰੂ ਹੋ ਗਈ ਸੀ। ਫਿਰ ਮੈਂ ਕਿਹਾ ਨਹੀਂ, ਇੰਨੀ ਛੇਤੀ ਹਾਰ ਨਹੀਂ ਮੰਨਣੀ ਹੈਗੀ ਕਿ ਆਪਾਂ ਕੋਈ ਹੋਰ ਜੋਬ ਦੇਖਦੇ ਹਾਂ।
ਹੂੰ
ਫਿਰ ਮੈਂ ਇੱਦਾਂ ਦੀ ਜੋਬ ਦੇਖੀ ਜਿਹੜੀ ਥੋੜ੍ਹੀ ਕੰਫਰਟੇਬਲ ਵੀ ਹੋਵੇ ਅਤੇ ਜਿੱਥੇ ਮਤਲਬ ਮੈਨੂੰ ਬੈਠਣ ਨੂੰ ਵੀ ਮਿਲੇ ਅਤੇ ਕੁਛ ਅੱਗੇ ਹੋਵੇ। ਤਾਂ ਮੈਂ ਫਿਰ ਉੱਥੇ ਸਰਚ ਆਊਟ ਕੀਤਾ ਤਾਂ ਮੈਨੂੰ ਇੱਕ ਫੂਡ ਸਟੋਰ ਸੀਗਾ, ਜਿਹੜੇ ਆਪਾਂ ਕਹਿੰਦੇ ਕਿ ਮਾਲਸ ਵਗੈਰਾ ਹੁੰਦੇ ਨੇ, ਉੱਥੇ ਜੋਬ ਮਿਲੀ। ਤਾਂ ਉੱਥੇ ਇੱਕ ਪ੍ਰੋਡਿਊਸ ਪ੍ਰੋਡਿਊਸ ਮਤਲਬ ਕਿ ਵੈਜੀਟੇਬਲਸ ਡਿਪਾਰਟਮੈਂਟ ਆ, ਉੱਥੇ ਵੈਜੀਟੇਬਲਸ ਦੀ ਪਿੱਛੋਂ ਡਿਲੀਵਰੀ ਆਉਂਦੀ ਆ ਅਤੇ ਉਹ ਡਿਲੀਵਰੀ ਹੋਣ ਤੋਂ ਬਾਅਦ ਉਹਨੂੰ ਕੋਲਡ ਸਟੋਰ 'ਚ ਰੱਖਣਾ, ਕੋਲਡ ਸਟੋਰ ਤੋਂ ਬਾਅਦ ਉਹਨੂੰ ਜਿਹੜਾ ਡਿਸਪਲੇ ਕਰਨਾ, ਇੰਨਾ ਕੁ ਕੰਮ ਸੀਗਾ।
ਹੂੰ ਤੇ ਸਬ ਇੰਸਪੈਕਟਰ ਸਾਹਿਬ, ਕਦੀ ਐ ਨਹੀਂ ਲੱਗਾ ਕਿ ਮੈਂ ਕਿੱਥੇ ਕਸੂਤਾ ਫਸ ਗਿਆ, ਕਿ ਇਸ ਤੋਂ ਚੰਗੀ ਤੇ ਜ਼ਿੰਦਗੀ ਮੇਰੀ ਇੰਡੀਆ 'ਚ ਸੀ, ਉਹੀ ਜੇ ਮੈਂ ਵੀਹ ਲੱਖ ਇੱਥੇ ਨਾ ਪੁੱਜੇ ਹੁੰਦੇ ਤੇ ਮੈਂ ਕਿਤੇ ਉੱਥੇ ਹੀ ਕੋਈ ਬਿਜ਼ਨਸ ਹੀ ਖੋਲ੍ਹ ਲੈਂਦਾ?
ਤਾਂ ਇਹ ਸਭ ਤੋਂ ਹੂੰ ਹੂੰ
ਤੇ ਕਦੀ ਮਨ 'ਚ ਖਿਆਲ ਨਹੀਂ ਆਇਆ ਕਿ ਮੈਨੂੰ ਰੱਬ ਨੇ ਕਸੂਤਿਆਂ ਫਸਾ ਦਿੱਤਾ?
ਹੂੰ ਹੂੰ ਦੇਖੋ, ਮੈਨੂੰ ਉੱਥੇ ਪਹਿਲਾਂ ਤਾਂ ਮਤਲਬ ਬਹੁਤ ਵਧੀਆ ਲੱਗਿਆ ਜਦ ਜਾ ਕੇ ਨਾ ਕਿ ਬਈ ਆਪਾਂ ਜਾ ਕੇ ਇੱਕ ਨਵੀਂ ਲਾਈਫ ਦੇ ਵਿੱਚ ਆ ਗਏ ਹਾਂ ਇੱਥੇ ਬਿਲਕੁਲ।
ਹੂੰ ਪਰ ਜਦੋਂ ਸਟੀਲ ਦੇ ਬੂਟ ਪਾ ਕੇ ਬੰਦਾ ਦਿਨ ਤੋਂ ਲੈ ਕੇ ਰਾਤ ਤੱਕ ਲੱਗਾ ਰਵੇ ਤੇ ਉਦੋਂ ਤੇ ਜਾ ਕੇ ਕਿਤੇ ਅਹਿਸਾਸ ਹੋਇਆ ਹੋਏਗਾ।
ਹਾਂਜੀ ਹਾਂਜੀ। ਫਿਰ ਉਹ ਮੈਂ ਉਹੀ ਦੱਸ ਰਿਹਾ, ਫਿਰ ਜਦੋਂ ਮੈਂ ਮੈਨੂੰ ਪਤਾ ਚੱਲਿਆ ਕਿ ਆਹ ਕੰਮ ਕਰਨਾ ਪੈਣਾ ਇੱਥੇ, ਫਿਰ ਉੱਥੇ ਫੀਲ ਹੁੰਦਾ ਕਿ ਯਾਰ ਇੰਨੇ ਪੈਸੇ ਲਾ ਕੇ ਜੇ ਤੁਸੀਂ ਆਹ ਮਤਲਬ ਬਿਲਕੁਲ ਲੇਬਰ ਵਾਲੀ ਜੋਬ ਕਰਨੀ ਆ, ਫਿਰ ਤਾਂ ਯਾਰ ਇਹ ਤਾਂ ਮਤਲਬ ਬਹੁਤ ਵਧੀਆ ਸੀਗਾ ਕਿ ਆਪਣੇ ਇੰਡੀਆ 'ਚ ਰਹਿ ਕੇ ਕਿਤੇ ਇਸ ਨੂੰ ਇਨਵੈਸਟ ਕਰਦੇ, ਇੱਥੇ ਕੋਈ ਬਿਜ਼ਨਸ ਸਟਾਰਟ ਕਰਦਾ, ਤਾਂ ਉਹਦਾ ਮਤਲਬ ਡਬਲ ਟ੍ਰਿਪਲ ਪਤਾ ਨਹੀਂ ਬਹੁਤ ਜਲਦੀ ਹੋ ਜਾਣਾ ਸੀਗਾ।
ਹੂੰ ਹੂੰ ਹੂੰ
ਜਦ ਕਿ ਆਪਣੀ ਜਿਹੜੀ ਇੰਡੀਆ ਆ, ਉਹ ਬਹੁਤ ਮਤਲਬ ਕੰਜ਼ਿਊਮਰਸ ਬਹੁਤ ਜ਼ਿਆਦਾ ਨੇ as compare to other countries. ਤਾਂ That could be a best option for me.
ਹੂੰ ਹੂੰ ਤੇ ਕਦੀ ਤੁਹਾਨੂੰ ਉੱਥੇ ਪੁਰਾਣੇ ਜਿਹੜੇ ਸਾਥੀ ਜਾਂ ਫਿਰ ਨਵੇਂ ਸਾਥੀ, ਨੌਜਵਾਨ ਪੀੜ੍ਹੀ ਜਿਹੜੀ ਇੱਥੋਂ ਗਈ ਹੋਈ ਹੈ, ਉਹ ਵੀ ਮਿਲੀ ਹੈ, ਉਹਨਾਂ ਦੇ ਕੀ ਹਾਲਾਤ ਹੁੰਦੇ?
ਸਾਨੂੰ ਇਹ ਨਹੀਂ ਪਤਾ ਸੀ ਕਰਨਾ ਕਿ ਬਸ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦਾ ਆਬਜੈਕਟਿਵ ਕੋਈ ਨਹੀਂ ਆ।
ਹੂੰ ਹੂੰ
ਆਬਜੈਕਟਿਵ ਕਹਿ ਲਓ ਕਿ ਜਿਵੇਂ ਆਪਾਂ ਕਹਿ ਲਓ ਕਿ ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਸਾਇੰਟਿਸਟ, ਕਿਸੇ ਨੇ ਬਹੁਤ ਵੱਡੇ ਲੈਵਲ 'ਤੇ ਪੋਲੀਟੀਕਲ ਪੋਸਟ ਜਾਣਾ, no, they don't know anything about ਕਿ ਅਸੀਂ ਕਰਨਾ ਕੀ ਆ।
ਹੂੰ
ਬਸ ਹਾਂ, ਅਸੀਂ ਇਹ ਜ਼ਰੂਰ ਆ ਕਿ ਅਸੀਂ ਡਾਲਰ ਛਾਪਣੇ ਨੇ, ਮਤਲਬ ਛਾਪ ਕੇ ਅਸੀਂ ਇੰਡੀਆ 'ਚ ਜ਼ਮੀਨ।
ਹੂੰ ਹੂੰ ਇੰਜੀਨੀਅਰਿੰਗ ਤਾਂ ਤੁਸੀਂ ਵੀ ਕਰਕੇ ਗਏ ਸੀ, ਹੈਂ?
ਹਾਂਜੀ, ਇੰਜੀਨੀਅਰਿੰਗ ਮੈਂ ਕਰਕੇ ਜ਼ਰੂਰ ਗਿਆ ਆ, ਬਟ ਉਹ ਉਸ ਚੀਜ਼ ਦਾ ਵੈਲਿਊ ਉਦੋਂ ਪੈਂਦੀ ਆ ਜਦੋਂ ਤੁਸੀਂ ਉੱਧਰਲੀ ਜਿਹੜੀ ਇਕੁਇਵਲੈਂਟ ਡਿਗਰੀ ਲੈ ਲੈਂਦੇ ਹੋ, ਤਾਂ ਕਿ ਜਿਹੜੇ ਗੋਰੇ ਨੇ ਉਸ ਚੀਜ਼ ਨੂੰ ਮੰਨਦੇ ਨੇ ਕਿ ਹਾਂ, ਇਹ ਸਾਡੇ ਦੇਸ਼ ਦੀ ਪੜ੍ਹਾਈ ਕਰਕੇ ਸਾਡੇ ਦੇਸ਼ ਲਈ ਕੁਝ ਕਰੂਗਾ।
ਹਾਂ। ਹੂੰ ਹੂੰ
ਇੰਡੀਆ ਵਾਲੇ ਨੂੰ ਨੂੰ ਇੰਨੀ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੰਦੇ ਹੈਗੇ।
ਅੱਛਾ।
ਇਹ ਚੀਜ਼ ਹੈ, ਹਾਂਜੀ।
ਤੇ ਉੱਥੇ ਵੱਡੇ ਘਰਾਂ ਦੇ ਕਾਕੇ ਜਿਹੜੇ ਆ, ਹਨਾ, ਕਿ ਬੜੇ ਸ਼ੌਂਕ ਨਾਲ, ਚਾਵਾਂ ਨਾਲ ਕਈ ਤੇ ਲੋਨ ਲੈਂਦੇ ਆ ਸਾਡੇ ਤੁਹਾਡੇ ਵਰਗੇ, ਪਰ ਕਈਆਂ ਨੂੰ ਲੋੜ ਵੀ ਨਹੀਂ ਸ਼ਾਇਦ ਪੈਂਦੀ ਹੋਏਗੀ, ਤਾਂ ਉਹ ਜਾ ਕੇ ਕਿਸ ਤਰ੍ਹਾਂ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰਦੇ ਨੇ?
ਹੂੰ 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 ਬਰੈਂਪਟਨ ਦੇ ਵਿੱਚ ਕੁਛ ਇੱਦਾਂ ਦੇ ਮੈਂ ਮੇਰੇ ਯਾਰ ਦੋਸਤ ਸੀਗੇ, ਉਹਨਾਂ ਨੇ ਜਾਂਦੇ ਸਾਰ ਜਿਹੜੀ ਆ ਉਹ ਮਰਸੀਡੀਜ਼ ਕਢਾ ਲਈ, ਕਿਸੇ ਨੇ ਫਲਾਣੀ ਗੱਡੀ ਕਢਾ ਲਈ, ਤਾਂ ਉਹ ਬਾਰਾਂ ਹਜ਼ਾਰ ਬਾਰਾਂ ਸੌਰੀ ਬਾਰਾਂ ਸੌ you Canadian dollar ਤਾਂ ਉਹਦੀ ਇਕੱਲੀ ਕਿਸ਼ਤ ਸੀਗੀ। ਉਸ ਤੋਂ ਇਲਾਵਾ ਸਾਢੇ ਤਿੰਨ ਸੌ ਕੈਨੇਡੀਅਨ ਡਾਲਰ ਜਿਹੜੇ ਆ ਉਹ ਉਹਦੀ ਇੰਸ਼ੋਰੈਂਸ ਦੀ ਆ ਪਰ ਮੰਥ ਦੀ।
ਹੂੰ
ਤਾਂ ਉਹ ਜਦੋਂ ਦੇਣਾ ਪੈਂਦਾ ਨਾ ਪੰਦਰਾਂ ਸੌ ਡਾਲਰ ਤੁਹਾਨੂੰ ਮਹੀਨੇ ਦਾ, ਫਿਰ ਤੁਹਾਨੂੰ ਪਤਾ ਚੱਲਦਾ ਕਿ ਯਾਰ ਮਤਲਬ ਜਿਹੜੀ ਮੈਨੂੰ ਪਿੱਛੋਂ ਮਤਲਬ ਬਾਪੂ ਨੇ ਕਮਾਈ ਦਿੱਤੀ ਆ, ਉਹਦੇ ਨਾਲ ਸਰਨਾ ਨਹੀਂ ਹੈਗਾ ਮੇਰਾ।
ਹੂੰ
ਫਿਰ ਉਹ ਸਕਿਪਿੰਗ ਕਰਨਾ ਸ਼ੁਰੂ ਕਰਦਾ।
ਹੂੰ
ਫਿਰ ਉਹ ਜਿਹੜੇ ਉਹ ਗੱਡੀ 'ਚ ਬੈਠ ਕੇ, ਉਹ ਮਰਸੀਡੀਜ਼ ਹੋਵੇ ਭਾਵੇਂ ਬੀ ਐਮ ਡਬਲਿਊ ਹੋਵੇ, ਉਹਦੇ 'ਚ ਜਾ ਕੇ ਜਿਹੜੇ ਉਹ ਪੀਜ਼ਾ ਡਿਲੀਵਰੀ ਕਰਦਾ ਆ, ਉਹਦੇ 'ਚ ਜਾ ਕੇ ਉਹ ਜਿਹੜੀ ਆ ਰਸਗੁੱਲੇ, ਗੁਲਾਬ ਜਾਮਣਾ ਘਰੇ ਜਾ ਕੇ ਡਿਲੀਵਰ ਕਰਕੇ ਆਉਂਦਾ ਆ।
ਹੂੰ
ਫਿਰ ਉਹ ਉਹਨਾਂ ਨੂੰ ਉੱਥੇ ਉਹ ਚੀਜ਼ ਕਹਿ ਲਓ ਕਿ ਸ਼ੇਮ ਮਹਿਸੂਸ ਨਹੀਂ ਹੁੰਦੀ, ਬਟ ਇਹ ਹੁੰਦਾ ਕਿ ਅਸੀਂ ਕੰਮ ਕਰ ਰਹੇ ਹਾਂ ਅਤੇ ਕਿਤੇ ਨਾ ਕਿਤੇ ਉਹਨਾਂ ਨੇ ਖਰਚਾ ਪੂਰਾ ਕਰਨਾ ਹੀ ਆ।
ਹੂੰ ਹੂੰ
ਤਾਂ ਉਹ ਜੇ ਖਰਚਾ ਪੂਰਾ ਨਹੀਂ ਕਰਦੇ ਹੈਗੇ, ਉੱਥੇ ਉਹਨਾਂ ਨੂੰ ਰੈਂਟ ਵੀ ਪੇ ਕਰਨਾ ਆ, ਉੱਥੇ ਜਾ ਕੇ ਉਹਨਾਂ ਨੇ ਫੀਸ ਵਗੈਰਾ ਵੀ ਦੇਣੀ ਆ, ਤਾਂ ਉਹ ਕਿੰਨਾ ਕੁ ਘਰ ਦੇ ਪਿੱਛੋਂ ਸਾਥ ਦੇਈ ਜਾਣਗੇ ਇੰਡੀਆ ਦੇ ਬੈਠੇ ਨੂੰ।
ਹੂੰ ਹੂੰ
ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਮਤਲਬ ਆਉਣਾ ਹੀ ਪੈਣਾ ਕਿ ਹਾਂ ਆਪਣੇ ਪੈਰਾਂ 'ਤੇ, ਤਾਂ ਉਹ ਆਪਣੇ ਆਪ ਨੂੰ ਸਰਵਾਈਵ ਕਰ ਸਕਣ।
ਹੂੰ ਹੂੰ ਤੇ ਫਿਰ ਵਾਪਸ ਆਉਣ ਦਾ ਦੌਰ ਕਿੱਥੋਂ ਬਣ ਗਿਆ? ਲਾਈਕ ਹਨਾ, ਦੋ ਦੋ ਕੁ ਸਾਲ, ਕਿੰਨੇ, ਦੋ ਮਹੀਨੇ ਰਹੇ ਤੁਸੀਂ ਉੱਥੇ?
ਹਾਂਜੀ, ਮੈਂ ਉੱਥੇ ਤਿੰਨ ਮਹੀਨੇ ਸੀਗਾ।
ਤਿੰਨ ਮਹੀਨੇ ਰਿਹਾ, ਤੇ ਫਿਰ ਵਾਪਸ ਆਉਣ ਦਾ ਸਬੱਬ ਕਿਵੇਂ ਬਣਿਆ?
ਦੇਖੋ, ਵਾਪਸ ਆਉਣ ਦਾ ਇੱਦਾਂ ਸੀਗਾ ਕਿ ਮੈਨੂੰ ਆਪਣੇ ਆਪ ਦੇ ਇਹ ਹੁੰਦਾ ਗਿਆ ਕਿ ਯਾਰ ਜਦੋਂ ਮਤਲਬ ਮੈਂ ਸਵੇਰ 'ਤੇ ਸਟੀਲ ਵਾਲੇ ਸ਼ੂਜ਼ ਦਾ ਆਪਾਂ ਗੱਲ ਕਰਦੇ ਸੀਗੇ, ਉਹ ਵਾਲੀ ਚੀਜ਼ ਤੋਂ ਜਦੋਂ ਮੈਂ ਬਾਹਰ ਨਿਕਲਿਆ ਤਾਂ ਮੈਨੂੰ ਇੱਕ ਹੋਰ ਅੱਗੇ ਚੀਜ਼ ਨੇ ਇੱਕ ਘੇਰ ਲਿਆ। ਉਹ ਸੀਗਾ ਕਿ ਬਈ ਜਿਹੜੀ ਸਾ ਸਵੇਰੇ ਸਾਢੇ ਅੱਠ ਤੋਂ ਲੈ ਕੇ ਜਿਹੜੇ ਨੌ ਵਜੇ ਤੱਕ ਜਿਹੜੀ ਮੇਰੀ ਰਾਤ ਦੀ ਜੋਬ ਆ, ਉਹਦੇ ਵਿੱਚ ਇਹ ਹੈ ਕਿ ਸਿਰਫ ਤੁਹਾਨੂੰ ਦੋ ਬ੍ਰੇਕਾਂ ਮਿਲਣੀਆਂ ਨੇ, ਇੱਕ ਅੱਧੇ ਘੰਟੇ ਦੀ, ਇੱਕ ਪੰਦਰਾਂ ਮਿੰਟ ਦੀ।
ਹੂੰ
ਤਾਂ ਉਹਦੇ ਵਿੱਚ ਜਿਹੜਾ ਤੁਸੀਂ ਕੰਮ ਕਰਨਾ ਉਹ ਤੁਸੀਂ ਸਾਰਾ ਦਿਨ ਖੜ੍ਹ ਕੇ ਹੀ ਕਰਨਾ ਆ।
ਹੂੰ
ਤਾਂ ਉਹਦੇ 'ਚ ਡੱਬੇ ਚੱਕਣੇ, ਡੱਬੇ ਢੋਣੇ, ਡੱਬੇ ਸ਼ਿਫਟ ਕਰਨੇ, ਡੱਬੇ ਡਿਸਪਲੇ ਕਰਨੇ, ਉਸ ਤੋਂ ਬਾਅਦ ਸਾਰਾ ਕੰਮ ਬੰਦ ਕਰਕੇ ਅੰਦਰ ਸਾਰਾ ਕੁਝ ਰੱਖਣਾ। ਉਹ ਮਤਲਬ ਜਿਹੜੀ ਉਹ ਮਸ਼ੀਨਰੀ ਵਾਲੀ ਜਿਹੜੀ ਜੋਬ ਆ ਨਾ, ਉਹ ਉਹ ਮਤਲਬ ਮੈਨੂੰ ਕਿਤੇ ਨਾ ਕਿਤੇ ਲੱਗਿਆ ਗਿਆ ਕਿ ਯਾਰ ਇੰਨਾ
ਯਾਨੀ ਕਿ ਇਨਸਾਨ ਇਨਸਾਨ ਨਹੀਂ ਰਹਿੰਦਾ ਉੱਥੇ, ਮਸ਼ੀਨ ਬਣ ਜਾਂਦਾ।
ਹਾਂ, ਉਹ ਮਸ਼ੀਨ ਵਾਲੀ ਜੋਬ ਇੱਕ ਤਰ੍ਹਾਂ ਨਾਲ ਕਿ ਤੁਸੀਂ ਮਤਲਬ A to Z same repeat ਕਰ ਰਹੇ ਹੋ, ਰਿਪੀਟ ਕਰ ਰਹੇ ਹੋ, ਉਹ ਚੀਜ਼ ਕਦੇ ਖਤਮ ਨਹੀਂ ਹੋਣ ਵਾਲੀ ਹੈਗੀ।
ਹੂੰ ਹੂੰ
ਤਾਂ ਉਹ ਮੈਨੂੰ ਲੱਗਿਆ ਕਿ ਯਾਰ ਇੰਨਾ ਪੜ੍ਹ ਲਿਖ ਕੇ, ਇੰਨਾ ਮਤਲਬ ਪੈਸਾ ਇਨਵੈਸਟ ਕਰਕੇ ਵੀ ਅਗਰ ਉਸ ਤੋਂ ਬਾਅਦ ਹਜੇ ਮੈਂ ਹੋਰ ਇਨਵੈਸਟ ਕਰਨਾ ਨਹੀਂ, ਕਿਉਂਕਿ ਮੈਂ ਅਗਲੇ ਸਾਲ ਦੀ ਹਜੇ ਫੀਸ ਕੱਢਣੀ ਆ।
ਹੂੰ ਹੂੰ
ਇੰਡੀਆ ਵਿੱਚ ਜਿਹੜਾ ਮੇਰਾ ਲੋਨ ਚੱਲ ਰਿਹਾ ਉਹ ਮੈਂ ਹੀ ਪੇ ਆਫ ਕਰਨਾ ਆ।
ਹੂੰ
ਤਾਂ ਉਹ ਮੈਨੂੰ ਇੱਕ ਗੱਲ ਇਹ ਕਿ ਜਿਹੜੀ ਮਤਲਬ ਮੇਰੀ ਜਿਹੜੀ ਖੁਦ ਦੀ ਜਿਹੜੀ ਕਮਾਈ ਹੈ, ਮੈਂ ਜਿਹੜਾ ਉਹ ਕਰ ਰਿਹਾ, ਇਹ ਮੈਂ ਤਾਂ ਮਤਲਬ ਭੋਗ ਨਹੀਂ ਰਿਹਾ, ਤਾਂ ਸਿਰਫ ਮੈਂ ਆਪਣੇ ਤੌਰ 'ਤੇ ਸੇਵ ਕਰ ਰਿਹਾ। ਸੇਵ ਕਿਹਦੇ ਵਾਸਤੇ ਕਰ ਰਿਹਾ?
ਹੂੰ
ਆਪਣੀ ਨੈਕਸਟ ਜਨਰੇਸ਼ਨ ਵਾਸਤੇ ਕਰ ਰਿਹਾ।
ਹੂੰ
ਤਾਂ ਮੈਂ ਤਾਂ ਮਤਲਬ ਪੀਸਿਆ ਗਿਆ ਨਾ, ਉਹ ਮੇਰੀ ਨੈਕਸਟ ਜਨਰੇਸ਼ਨ ਬੈਠ ਕੇ ਖਾਊਗੀ ਮੇਰੀ ਤਾਂ।
ਹੂੰ ਤੁਹਾਡੀ ਆਪਣੀ ਜ਼ਿੰਦਗੀ ਖਤਮ ਹੋ ਗਈ, ਤੁਸੀਂ ਦੂਜਿਆਂ ਪਿੱਛੇ ਆਪਣੀ ਜ਼ਿੰਦਗੀ ਨੂੰ ਪੀਹ ਦਿੱਤਾ।
ਹਾਂਜੀ ਹਾਂਜੀ, ਮੈਨੂੰ ਜੇ ਹੁਣ ਲੋਨ ਵੀ ਲਵਾਂ ਮੈਂ ਘਰ ਵਾਸਤੇ ਜਾਂ ਗੱਡੀ ਵਾਸਤੇ, ਤਾਂ ਮੈਂ ਪੈਂਤੀ ਛੱਤੀ ਸਾਲ ਮੈਂ ਲੋਨ ਦਾ ਕਰਜ਼ਾਈ ਹੋ ਜਾਊਂਗਾ, ਬਟ ਉਹ ਉਹਦਾ ਜਿਹੜਾ ਮੇਨ ਫਾਇਦਾ ਮੈਨੂੰ ਜਾ ਕੇ ਉਹ ਅੱਜ ਤੋਂ ਮਤਲਬ ਪੰਜਾਹ ਸੱਠ ਸਾਲ ਦੀ ਉਮਰ 'ਚ ਆ ਕੇ ਮਿਲਣਾ ਆ।
ਹਾਂ
ਉਹ ਦੋ ਤਿੰਨ ਗੱਲਾਂ ਹੋ ਗਈਆਂ ਅਤੇ ਬਸ ਮੈਨੂੰ।
ਹੂੰ ਤੇ ਜਦੋਂ ਬਾਪੂ ਜੀ ਦਾ ਫੋਨ ਆਂਦਾ ਕਿ ਪੁੱਤ ਉੱਠ ਪੈ, ਦਿਨ ਚੜ੍ਹ ਗਏ, ਘਰ ਪੁਲਿਸ ਵਾਲੇ ਆ ਗਏ ਨੇ ਤੇ ਤੂੰ ਵੀ ਪੁਲਸੀਆ ਬਣਨ ਲੱਗਾ, ਉਹ ਕਿੱਸਾ ਜ਼ਰੂਰ ਸੁਣਾਓ ਬਈ।
<laughs> ਉਹ ਇੱਦਾਂ ਸੀਗਾ ਭਾਜੀ ਕਿ ਜਦੋਂ ਮੈਂ ਮਤਲਬ ਸਟੋਰ 'ਤੇ ਹੀ ਸੀਗਾ, ਹਜੇ ਸ਼ਾਮ ਦਾ ਵੇਲਾ ਸੀਗਾ ਅਤੇ ਇੰਡੀਆ 'ਚ ਜਦੋਂ ਸਵੇਰ ਹੋਈ ਤਾਂ ਮੈਨੂੰ ਪਤਾ ਚੱਲਿਆ, ਮੇਰੇ ਬਾਪੂ ਜੀ ਨੇ ਕਿਹਾ ਕਿ ਤੁਸੀਂ ਮਤਲਬ ਘਰੇ ਮੁਲਾਜ਼ਮ ਆਏ ਸੀਗੇ, ਉਹ ਕਹਿੰਦੇ ਕਿ ਯਾਰ ਤੁਹਾਡਾ ਮੁੰਡਾ ਫੋਨ ਨਹੀਂ ਚੱਕ ਰਿਹਾ।
ਹੂੰ ਤੇ ਬਾਪੂ ਜੀ ਡਰੇ ਨਹੀਂ, ਮੁੰਡੇ ਨੇ ਕੀ ਕਰਤਾ Canada 'ਚ ਪੁਲਿਸ ਘਰ ਆ ਗਈ?
ਮੈਂ ਕਿਹਾ ਤੁਸੀਂ ਦੱਸਣਾ ਸੀਗਾ ਕਿ ਤੁਹਾਡਾ ਨਹੀਂ। ਹਾਂਜੀ, ਨਹੀਂ ਪਤਾ ਨਹੀਂ ਕਿਉਂ ਉਹਨਾਂ ਦੇ ਮਨ 'ਚ ਇਹ ਸੀਗਾ ਕਿ ਯਾਰ ਕੁਛ ਨਾ ਕੁਛ ਤਾਂ ਹੋਇਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਕਰਕੇ ਕਿ ਮਾਨ ਸਾਹਿਬ ਨੇ ਜਿਹੜੇ ਆ ਉਹ ਆਫਰ ਲੈਟਰਸ ਵਗੈਰਾ ਦੇਣੇ ਨੇ ਅਤੇ ਮਤਲਬ ਤੁਹਾਡਾ ਮੁੰਡਾ ਫੋਨ ਨਹੀਂ ਚੱਕ ਰਿਹਾ। ਮੈਂ ਕਿਹਾ ਜੀ ਮੈਂ ਤਾਂ ਇੱਥੇ ਆ, ਤੁਸੀਂ ਕਹਿ ਦੇਣਾ ਸੀ। ਕਹਿੰਦਾ ਹਾਂ ਮੈਂ ਦੱਸਤਾ ਆ। ਕਹਿੰਦਾ ਉਹ ਕਹਿੰਦਾ ਸੀ ਕਿ ਤੁਸੀਂ ਮੁੰਡੇ ਨੂੰ ਭੇਜ ਦਿਓ। ਮੈਂ ਕਿਹਾ ਤੁਸੀਂ ਕਹਿੰਦਾ ਸੀ ਕਿ ਮੈਂ ਮੁੰਡੇ ਨੂੰ ਕਿਵੇਂ ਭੇਜ ਦੇਵਾਂ, ਉਹ ਤਾਂ ਬਾਹਰ ਬੈਠਾ ਆ। ਤਾਂ ਜਦੋਂ ਉਹਨਾਂ ਨੂੰ ਮੈਂ ਉਹ ਮੈਨੂੰ ਇਹ ਗੱਲ ਕਹਿ ਰਹੇ ਨੇ ਤਾਂ ਮੈਂ ਉਹਨਾਂ ਨੂੰ ਇਹ ਕਿਹਾ ਕਿ ਮੈਂ ਕਿਹਾ ਠੀਕ ਹੈ, ਜੇ ਕਹਿ ਤਾ ਕਹਿ ਤਾ ਸੀ, ਹਜੇ ਕੋਈ ਵਿਚਾਰ ਨਹੀਂ ਸੀ ਆਉਣ ਦਾ। ਤਕਰੀਬਨ ਤੇਰ੍ਹਾਂ ਚੌਦਾਂ ਅਕਤੂਬਰ ਦੋ ਹਜ਼ਾਰ ਤੇਈ ਦੀ ਗੱਲ ਹੈ ਇਹ। ਤਾਂ ਮੇਰੇ ਖਿਆਲ 'ਚ ਇੱਧਰ ਚੌਦਾਂ ਹੋਣੀ, ਉੱਧਰ ਤੇਰ੍ਹਾਂ ਸੀਗੀ। ਕੁਛ ਇੱਦਾਂ ਦਾ ਦੌਰ ਸੀਗਾ ਕਿ ਮਤਲਬ ਮੈਂ ਹਜੇ ਕੋਈ ਮਾਈਂਡਸੈਟ ਨਹੀਂ ਸੀਗਾ ਵਾਪਸ ਆਉਣ ਦਾ। ਤਾਂ ਉਹ ਤੋਂ ਬਾਅਦ ਇਹ ਮਤਲਬ ਮੈਂ ਥੋੜ੍ਹਾ ਸੋਚਣਾ ਸ਼ੁਰੂ ਕੀਤਾ ਇਸ ਗੱਲ ਬਾਰੇ ਕਿ ਮਤਲਬ ਮੈਨੂੰ ਜਾਣਾ ਚਾਹੀਦਾ ਜਾਂ ਮੈਨੂੰ ਹਜੇ ਥੋੜ੍ਹਾ ਟਾਈਮ ਹੋਰ ਵੇਟ ਕਰਨੀ ਚਾਹੀਦੀ ਹੈ।
ਹੂੰ ਹੂੰ ਜਦੋਂ ਤੁਸੀਂ ਇੱਥੇ ਆ ਗਏ, ਜੁਆਇਨਿੰਗ ਤੁਹਾਡੀ ਹੋ ਗਈ, ਤੁਸੀਂ ਆ ਕੇ ਇੱਥੇ ਕਦੀ ਉਹ ਰਿਅਲਾਈਜ਼ ਕੀਤਾ?
ਬਸ ਇਹ।
ਕਿਉਂਕਿ ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਪੁਲਿਸ ਵਾਲੇ ਬਹੁਤ ਅੱਛੇ ਹੁੰਦੇ ਨੇ, ਪਰ ਕੁਝ ਕੁ ਬੰਦਿਆਂ ਕਰਕੇ ਪੰਜਾਬ ਪੁਲਿਸ ਬਹੁਤ ਚਰਚਾ ਦੇ ਵਿੱਚ ਵੀ ਰਹਿੰਦੀ ਹੈ।
ਹੂੰ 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 ਹੂੰ
ਤਾਂ ਤੁਹਾਨੂੰ ਨਹੀਂ ਲੱਗਾ ਕਿ ਉੱਥੇ ਮੈਂ ਬੜੇ ਸਕੂਨ ਦੇ ਨਾਲ ਠੰਡੇ ਮੌਸਮ 'ਚ ਸੋਹਣੇ ਹਰੇ ਡਾਲਰ ਮੈਂ ਕਮਾਉਂਦਾ, ਹਨਾ, ਤੇ ਉਹ ਸ਼ਾਨੋ ਸ਼ੌਕਤ ਵਾਲੀ ਜ਼ਿੰਦਗੀ ਜ਼ਿਆਦਾ ਵਧੀਆ ਹੁੰਦੀ ਬਜਾਏ ਇੱਥੇ ਆਉਣ ਨਾਲੋਂ?
ਹੂੰ ਹੂੰ ਦੇਖੋ ਭਾਜੀ, ਜੇ ਤੁਸੀਂ ਕਹੋ ਕਿ ਬਾਈ ਬਾਹਰ ਸਾਰਾ ਕੁਛ ਚੰਗਾ ਆ, ਇੱਧਰ ਸਾਰਾ ਕੁਛ ਮਾੜਾ, ਫਿਰ ਤਾਂ ਇਹ ਤਾਂ ਭਾਜੀ ਫਿਰ ਮਤਲਬ ਪਾਰਸ਼ੈਲਿਟੀ ਹੋ ਗਈ ਨਾ, ਹਾਂ ਧੱਕਾ ਹੋ ਗਿਆ ਕਹਿ ਲਓ ਕਿ ਉਹ ਜਿਹੜਾ ਧੱਕਾ ਵੀਰ ਜੀ ਉਹ ਬਾਹਰ ਵੀ ਆ, ਬਾਹਰ ਵੀ ਆ।
ਧੱਕਾ। ਹਾਂ
ਜੇ ਤੁਹਾਨੂੰ ਤੁਹਾਨੂੰ ਚੰਗੇ ਬੰਦੇ ਮਿਲਦੇ ਨੇ ਨਾ, ਮਾੜੇ ਬੰਦੇ ਵੀ ਟੱਕਰਦੇ ਨੇ। ਇਵੇਂ ਹੀ ਪੰਜਾਬ ਦੇ ਵਿੱਚ ਵੀ ਆ, ਜੇ ਤੁਹਾਨੂੰ ਚੰਗੇ ਬੰਦੇ ਮਿਲਦੇ ਨੇ ਤਾਂ ਤੁਹਾਨੂੰ ਉੱਥੇ ਮਾੜੇ ਮਿਲਦੇ ਨੇ।
ਹੂੰ
ਅਗਰ ਮਾੜਾ ਮਿਲੇ ਨਾ ਤਾਂ ਚੰਗਾ ਵੀ ਜ਼ਰੂਰ ਮਿਲੂਗਾ ਹੀ ਮਿਲੂਗਾ। ਤੁਹਾਨੂੰ ਵੀ ਇੱਦਾਂ ਦਾ ਕੋਈ ਕੋਈ ਨਾ ਕੋਈ ਵਾਕਿਆ ਹੋਇਆ ਹੋਣਾ।
ਕੋਈ ਡੰਡਾ ਡੁੰਡਾ ਚਲਾਇਆ ਪੰਜਾਬ ਪੁਲਿਸ ਦਾ?
ਦੇਖੋ
ਇੱਕ ਗਾਣਾ ਵੀ ਬੜਾ ਮਸ਼ਹੂਰ ਹੈ ਜਿਹੜਾ ਧੱਕੇ ਚੜ੍ਹ ਗਿਆ ਯਾਰ ਦੇ ਪੰਜਾਬ ਪੁਲਿਸ ਸਰਕਾਰਾਂ ਦੇ।
ਦੇਖੋ ਫਿਲਹਾਲ ਮੈਨੂੰ ਹਜੇ ਟ੍ਰੇਨਿੰਗ ਦੇ ਵਿੱਚ ਜਿਹੜਾ ਇੰਨਾ ਹਜੇ ਉਹਨਾਂ ਨਹੀਂ ਦਿੱਤਾ ਆ ਹਜੇ, ਉਹ ਫਿਲਹਾਲ ਉਹਨਾਂ ਨੇ ਮੈਨੂੰ ਹਜੇ ਜਿਹੜੇ ਆ ਉਹ ਮਹਿਕਮਿਆਂ ਦੇ ਵਿੱਚ ਘੁਮਾ ਰਹੇ ਨੇ, ਤਾਂ ਉਹ ਹਜੇ ਐਕਸਪੀਰੀਅੰਸ ਮੈਂ ਲਵਾਂਗਾ, ਫਿਰ ਮੈਂ ਤੁਹਾਨੂੰ ਇਹ ਦੱਸ ਸਕਦਾ ਹਾਂ।
ਅੱਛਾ, ਕਦੇ ਪਛਤਾਵਾ ਤੇ ਨਹੀਂ ਹੁੰਦਾ ਉਸ ਚੀਜ਼ ਨੂੰ ਲੈ ਕੇ ਕਿ ਮੈਂ ਭਾਈ ਇੰਨਾ ਵੀਹ ਲੱਖ ਰੁਪਏ ਕਰਜ਼ਾ ਵੀ ਚੁੱਕਿਆ, ਹੁਣ ਵੀ ਮੇਰੇ ਖਿਆਲ ਕਿਸ਼ਤਾਂ ਤੁਸੀਂ ਲਾਉਂਦੇ ਪਏ ਉਹਦੀਆਂ?
ਹਾਂਜੀ। ਹੂੰ ਹੂੰ ਦੇਖੋ ਉਹ ਮੈਨੂੰ ਪਛਤਾਵਾ ਉੱਦਣ ਹੁੰਦਾ ਜਿੱਦਣ ਮੇਰੀ ਸੈਲਰੀ ਆਉਂਦੀ ਆ।
ਹਾਂ ਹਾਂ
ਜਦੋਂ ਮੇਰੀ ਸੈਲਰੀ ਆਉਂਦੀ ਹੈ ਨਾ, ਮੈਨੂੰ ਪਤਾ ਚੱਲਦਾ ਕਿ ਇਹਦੇ 'ਚੋਂ ਜਿਹੜਾ ਪਚਾਨਵੇਂ ਪਰਸੈਂਟ ਹਿੱਸਾ ਨਾ ਉਹ ਸਾਰਾ ਲੋਨ 'ਚ ਜਾਣਾ ਆ।
ਉਦੋਂ ਪਛਤਾਵਾ ਹੁੰਦਾ ਕਿ ਯਾਰ ਹੈ ਇੰਨਾ ਪੈਸਾ ਜਾਣਾ, ਮੇਰੇ ਕੋਲ ਕਿੰਨਾ ਬਚਾ ਹੈ, ਦੋ ਦੋ ਹਜ਼ਾਰ ਬਚਿਆ ਖਾਤੇ 'ਚ।
ਹੂੰ
ਉਹ ਜਿਹੜਾ ਬਸ ਦੋ ਹਜ਼ਾਰ ਬਚਿਆ ਨਾ, ਬਸ ਉਹਦੇ ਨਾਲ ਮੈਂ ਸਾਰਾ ਮਹੀਨਾ ਗੁਜ਼ਾਰਾ ਕਰਨਾ ਆ।
ਬੜੀ ਵੱਡੀ ਗੱਲ ਆ।
ਤਾਂ ਉਹ ਮੈਨੂੰ ਉਦੋਂ ਬਸ ਉੱਦਣ ਹੁੰਦਾ ਕਿ ਯਾਰ ਹੈ ਸੱਚੇ ਪਾਤਸ਼ਾਹ ਕੀ ਆ
<laughs> ਠੀਕ ਹੈ।
ਇਹ ਆ।
ਤੇ ਕਿਹੜੀ ਉਹ ਕਮੀ ਕਿੱਥੇ ਮਹਿਸੂਸ ਉੱਥੇ ਕਰਦੇ ਹੋ? ਲਾਈਕ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਕਲੈਰਿਟੀ ਨਹੀਂ ਹੋ ਪਾਉਂਦੀ, ਉਹ ਜਿਹੜਾ ਡਿਫਰੈਂਸ ਹੈ ਉਹ ਕਿੱਥੇ ਕ੍ਰੀਏਟ ਹੁੰਦਾ ਤੁਹਾਨੂੰ ਦਿਖਾਈ ਦਿੰਦਾ?
ਹੂੰ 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 ਦੇਖੋ
ਕਿੱਥੇ ਉਹ ਕਮੀ ਰਹਿ ਜਾਂਦੀ ਹੈ ਜਿਹੜੇ ਬੱਚੇ ਸਮਝ ਹੀ ਨਹੀਂ ਪਾਉਂਦੇ ਕਿ ਅਸੀਂ ਬਾਰ੍ਹਵੀਂ ਤੋਂ ਬਾਅਦ ਕਰਨਾ ਕੀ?
ਯਾਰ, ਦਸਵੀਂ ਤੋਂ ਬਾਅਦ ਮੇਰੇ ਮਾਈਂਡ 'ਚ ਵੀ ਬਸ ਇਹੀ ਬਿਠਾ ਦਿੱਤਾ ਗਿਆ ਸੀਗਾ ਕਿ ਬਈ ਯੂ ਐਸ ਏ ਜਾਂ Canada ਜਾਂ ਅਮਰੀਕਾ, Canada ਅਮਰੀਕਾ, ਹੁਣ ਇਹ ਕਿੱਥੇ ਆ, ਕਿੱਥੇ ਆ, ਕੌਣ ਕਿੱਥੇ ਨਹੀਂ ਆ, ਇਹ ਤਾਂ ਮਤਲਬ ਬਸ ਬਿਠਾ ਤਾ ਸੀਗਾ।
ਹੂੰ
ਫਿਰ ਉੱਥੇ ਇੱਕੋ ਮਾਈਂਡਸੈਟ ਹੋ ਗਿਆ ਕਿ ਬਈ ਮਤਲਬ ਜਾਣਾ ਬਾਹਰ ਆ।
ਹੂੰ
ਬਟ ਉਸ ਟਾਈਮ ਜਿਹੜੇ ਫਾਈਨੈਂਸ਼ੀਅਲ ਸਿਚੁਏਸ਼ਨ ਨਾ ਵਧੀਆ ਹੋਣ ਕਰਕੇ ਮਤਲਬ ਇਹ ਚੀਜ਼ ਜਿਹੜੀ ਮੇਰੇ ਪਿੱਛ back ground of the mind ਚਲੇਗੀ, ਬਟ ਇਹ ਮਤਲਬ ਕਦੇ ਮਿਟੀ ਨਹੀਂ ਮੇਰੇ ਮਾਈਂਡ 'ਚੋਂ।
ਹੂੰ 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 ਸਬ ਇੰਸਪੈਕਟਰ ਸਰ, ਅਖੀਰਲਾ ਸਵਾਲ ਮੇਰਾ, ਕਦੀ ਸਵੇਰੇ ਜਦੋਂ ਉੱਠਦੇ ਹੋ ਮਹਾਰਾਜ ਦੀ ਫੋਟੋ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕੀਤਾ ਕਿ ਭਾਈ ਜੋ ਅੱਜ Canada ਅਮਰੀਕਾ ਦੇ ਹਾਲਾਤ ਬਣ ਗਏ ਨੇ, ਲੋਕੀ ਭੱਜ ਭੱਜ ਵਾਪਸ ਭਾਰਤ ਨੂੰ ਆ ਰਹੇ ਨੇ ਜਾਂ ਉਹ ਧੱਕੇ ਮਾਰ ਮਾਰ ਕੇ ਵੀ ਕੱਢ ਰਹੇ ਨੇ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈ, ਤਾਂ ਤੁਸੀਂ ਸ਼ੁਕਰਗੁਜ਼ਾਰ ਮਹਿਸੂਸ ਕੀਤਾ ਕਿ ਵਾਹਿਗੁਰੂ ਮੇਰੀ ਇੱਜ਼ਤ ਪੱਤ ਰੱਖ ਲਈ, ਮੈਂ ਸੋਹਣੀ ਨੌਕਰੀ ਤੇ ਆ ਕੇ ਇੱਥੇ ਬਹਿ ਗਿਆ?
ਠੀਕ ਆ, ਇਹ ਤਾਂ ਪਰਮਾਤਮਾ ਨੇ ਨਾ ਜਿੱਥੇ ਰੱਖਣਾ ਹੁੰਦਾ ਨਾ, ਉਹ ਉੱਥੇ ਹੀ ਰੱਖਦੇ ਨੇ।
ਹੂੰ
ਜੇ ਉਹਨਾਂ ਨੇ ਮੈਨੂੰ ਉਹਨਾਂ ਨੂੰ ਪਤਾ ਸੀਗਾ ਕਿ ਬਈ ਪਰਮਾਤਮਾ ਨੇ ਕਹਿ ਲਓ ਕਿ ਇਸ ਆਪਣੇ ਜਿਹੜੇ ਆ ਸੇਵਕ ਨੂੰ, ਬੇਟੇ ਨੂੰ ਅਗਰ ਬਚਾਉਣਾ ਸੀ ਨਾ, ਤਾਂ ਉਹ ਸਹੀ ਟਾਈਮ ਦੇ ਵਿੱਚ ਦਿਖਾ ਕੇ ਉਹ ਚੀਜ਼ ਨੂੰ ਕੱਢ ਲਿਆ ਵਾਪਸ।
ਹੂੰ
ਨਹੀਂ ਤਾਂ ਮੈਂ ਤੁਹਾਨੂੰ ਉਹੀ ਦੱਸਾਂ ਨਾ ਭਾਜੀ ਕਿ ਅੱਜ ਉੱਥੇ ਹਾਲਾਤ ਕੁਛ ਇੱਦਾਂ ਦੇ ਨੇ ਕਿ ਅਗਰ ਮੈਂ ਮਤਲਬ ਪੰਜ ਸਾਲ ਦਾ ਵਰਕ ਪਰਮਿਟ, ਪੰਜ ਸਾਲ ਦਾ ਟਾਈਮ ਸਟੇ ਕਰਨ ਤੋਂ ਬਾਅਦ ਵੀ ਮੈਂ ਜਦੋਂ ਲੀਮੀਆ ਲੈਣਾ ਨਾ, ਤਾਂ ਉਹ ਜਿਹੜਾ ਲੀਮੀਆ ਨਾ, ਉਹ ਉਸ ਟਾਈਮ 'ਤੇ ਜਦੋਂ ਮੈਂ ਆਇਆ ਛੱਤੀ ਹਜ਼ਾਰ ਕੈਨੇਡੀਅਨ ਡਾਲਰ ਦੇ ਹਿਸਾਬ ਨਾਲ ਮਿਲ ਰਿਹਾ ਸੀਗਾ। ਤਾਂ ਉਹ ਛੱਤੀ ਹਜ਼ਾਰ ਕੈਨੇਡੀਅਨ ਡਾਲਰ ਮੈਨੂੰ ਇਸ ਗੱਲ ਨੂੰ ਪੇ ਆਫ ਕਰਨਾ ਪੈਣਾ ਕਿ ਸਿਰਫ ਇੱਕ ਸਾਲ ਦਾ ਮੈਨੂੰ ਵਰਕ ਪਰਮਿਟ ਮਿਲ ਜਾਵੇ। ਤਾਂ ਉਹ ਛੱਤੀ ਹਜ਼ਾਰ ਯੂ ਮਤਲਬ ਕੈਨੇਡੀਅਨ ਡਾਲਰ ਤੁਹਾਡੇ ਕੋਲ ਇਕੱਠਾ ਕਦੋਂ ਹੋਣਾ?
ਓਏ ਹੋਏ।
ਜਦੋਂ ਤੁਹਾਡੇ ਕੋਲ ਦੋ ਸਾਲ ਦੀ ਸੇਵਿੰਗਸ ਆ ਜਾਣੀਆਂ ਨੇ ਉਸ ਟਾਈਮ ਦੇ ਵਿੱਚ।
ਹੂੰ ਯਾਨੀ ਕਿ ਜਿੰਨਾ ਤੁਸੀਂ ਦੋ ਸਾਲ ਕਮਾਇਆ ਉਹ ਤੁਸੀਂ ਇੱਕ ਸਾਲ ਦੇ ਵਰਕ ਪਰਮਿਟ ਲੈਣ ਪਿੱਛੇ ਤੁਸੀਂ ਉਹ ਉਜਾੜ ਦਿੱਤਾ।
ਹਾਂ
ਕੋਈ ਸੇਧ ਦਿੰਦੇ ਹੁਣ ਆਪਣੇ ਆਂਢੀਆਂ ਗੁਆਂਢੀਆਂ ਨੂੰ, ਕੋਈ ਭਤੀਜੇ ਭਤੀਜੀਆਂ ਨੂੰ, ਕੋਈ ਰਿਸ਼ਤੇਦਾਰਾਂ ਨੂੰ ਕਿ ਭਾਈ Canada ਵੱਲ ਮੂੰਹ ਨਾ ਕਰਿਓ, ਇੱਥੇ ਬਹੁਤ ਕੁਛ ਹੈ?
ਹਾਂ ਦੇਖੋ, ਮੈਂ ਉਹਨਾਂ ਨੂੰ ਇਹ ਇਹੀ ਕਹਿੰਦਾ ਹੁੰਦਾ ਕਿ ਜਦ ਜੇ ਜਾਣਾ ਜ਼ਰੂਰ ਜਾਓ, ਮਨਾ ਨਹੀਂ ਕਰਦਾ ਮੈਂ, ਜੀ ਸਦਕੇ ਜਾਓ, ਦੇਖਣੀ ਵੀ ਚਾਹੀਦੀ ਜਗ੍ਹਾ ਉਹ। ਮੈਂ ਕਹਿੰਦਾ ਕਿ ਹਰੇਕ ਬੰਦੇ ਨੂੰ ਦੇਖਣੀ ਚਾਹੀਦੀ ਹੈ ਕਿ ਪਰਮਾਤਮਾ ਨੇ ਇੰਨਾ ਸੋਹਣਾ ਇਹ ਸੰਸਾਰ ਵਸਾਇਆ, ਤੁਹਾਨੂੰ ਵੀ ਦੇਖਣੀ ਚਾਹੀਦੀ ਹੈ, ਹਰੇਕ ਬੰਦੇ ਨੂੰ ਦੇਖਣੀ ਚਾਹੀਦੀ ਹੈ।
ਹੂੰ ਹੂੰ ਹੂੰ
ਅਤੇ ਉੱਥੇ ਹੈ ਕੀ ਇੱਦਾਂ ਦਾ ਕਿ ਜਿਹੜੇ ਬੰਦੇ ਭੱਜ ਭੱਜ ਜਾਂਦੇ ਨੇ, ਇੱਕ ਵਾਰ ਤਾਂ ਦੇਖਣਾ ਬਣਦਾ ਹੈ ਨਾ।
ਹੂੰ <laughs> ਹਾਂ।
ਤਾਂ ਉੱਥੇ ਇੱਕ ਬਸ ਇਹ ਗੱਲ ਆ ਕਿ ਹਾਂ, ਜੇ ਕਿਸੇ ਨੇ ਜਾਣਾ ਨਾ, ਤਾਂ ਉਹ ਆਪਣਾ ਏਮ ਸੈੱਟ ਕਰਕੇ ਜਾਵੇ।
ਸੋ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਜੀ ਇੰਸਪੈਕਟਰ ਸਾਹਿਬ ਦਾ ਪਤਾ ਕਿੱਥੇ ਨੇ, ਕਿੱਥੇ ਲੱਗੇ ਨੇ, ਮੈਨੂੰ ਕਮੈਂਟ ਜ਼ਰੂਰ ਕਰ ਦਿਓ, ਮੈਂ ਤੁਹਾਨੂੰ ਦੱਸ ਦਿਆਂਗਾ। ਕੋਈ ਕੰਮ ਕੁਮ ਹੋਵੇ ਤਾਂ ਜੀ ਸਦਕੇ ਤੁਸੀਂ ਦੱਸ ਦਿਓ, ਕਿਉਂਕਿ Canada ਤੋਂ ਆਏ ਨੇ, ਅੱਛੇ ਵਿਚਾਰਾਂ ਵਾਲੇ ਨੇ, ਤਾਂ ਸੋ ਬਖੂਬੀ ਤੁਹਾਡੀ ਸੇਵਾ ਜਿਹੜੀ ਉਹ ਕਰਨਗੇ, ਸੇਵਾ ਸਹੀ ਰਸਤੇ ਵਾਲੀ ਸੇਵਾ ਕਰਨਗੇ। ਤੇ ਠੀਕ ਹੈ ਜੀ। ਸੋ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਸੱਚੀ ਗੱਲਬਾਤ ਕਰਕੇ। ਤੁਸੀਂ ਇੱਕ ਐਗਜ਼ਾਮਪਲ ਹੋ ਸਾਡੇ ਸਮਾਜ ਦੇ ਲਈ, ਹੈ ਨਾ। ਸਰਕਾਰੀ ਨੌਕਰੀ ਦੇ ਉੱਤੇ ਤੁਸੀਂ ਕਾਬਜ਼ ਐਜ਼ ਅ ਸਬ ਇੰਸਪੈਕਟਰ, ਤੇ ਸਾਡੇ ਵੱਲੋਂ ਵੀ ਤੁਹਾਡੇ ਲਈ ਬਹੁਤ ਸ਼ੁਭਕਾਮਨਾਵਾਂ। ਸੋ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਸੋ ਜੀ ਵੇਲਾ ਹੁਣ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਮਿਲਾਂਗੇ ਅਗਲੇ ਇੰਟਰਵਿਊ ਦੇ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।